ਲੋ ਜੀ, ਅੱਜ ਤੁਹਾਨੂੰ ਦਵਾਂਗੇ ਬਹੁਤ ਪਿਆਰੀ ਜਿਹੀ ਵੀਡੀਓ, ਕਿਉਂਕਿ ਅੱਜ ਤੁਹਾਨੂੰ ਦੇਣੇ ਆ ਜੀ ਫੈਂਡੀ ਸਿਲਕ ਤੇ ਆਪਾਂ ਕਢਾਈ। ਬਹੁਤ ਸੋਹਣੇ ਜਿਹੇ ਸੂਟ ਹੋਣਗੇ। ਫੈਂਡੀ ਸਿਲਕ ਤੇ ਕਰਵਾ ਲਈ ਹੈ ਜੀ ਕਢਾਈ, ਪਾਕਟ ਵਾਲੀ ਕਢਾਈ। ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਜਿਸ ਤਰ੍ਹਾਂ ਮਰਜ਼ੀ ਸਟਿਚ ਕਰਵਾ ਸਕਦੇ। ਕਈ ਭੈਣਾਂ ਨੇ ਪਾਕਟ ਐਡ ਕਰਾਉਣੀ ਆ, ਕਰਾ ਸਕਦੇ, ਨਹੀਂ ਨਹੀਂ ਤੇ ਉਦਾਂ ਕਮਰ ਦਾ ਡਿਜ਼ਾਈਨ ਚੱਲੇਗਾ। ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਨਾਲ ਤੁਹਾਨੂੰ ਜੇ ਦਿਆਂਗੇ ਜੀ ਦੁਪੱਟਿਆਂ ਦੀ ਵੀ ਕਲੈਕਸ਼ਨ ਜਿਹੜੀ ਆ, ਵਾਈਟ ਦੁਪੱਟੇ ਵੀ ਅੱਜ ਨਵੇਂ ਸਟਾਕ ਦੇ ਵਿੱਚ ਮਿਲਣਗੇ ਔਰ ਨਾਲ ਤੁਹਾਨੂੰ ਅੱਜ ਜਿਹੜਾ ਹੈ ਗਲਾਸ ਸ਼ਿਮਰ ਤੇ ਵੀ ਨਵਾਂ ਡਿਜ਼ਾਈਨ ਮਿਲੇਗਾ। ਬਹੁਤ ਸੋਹਣੇ ਸੋਹਣੇ ਸੂਟਾਂ ਦੀ ਜਿਹੜੀ ਅੱਜ ਸਟਾਕ ਲੈ ਕੇ ਆ ਗਏ ਆ। ਸਾਰਾ ਸਿਲਕ ਦੇ ਵਿੱਚ ਆਏਗਾ। ਜਿਹੜੀਆਂ ਭੈਣਾਂ ਨੇ ਵਿਜ਼ਿਟ ਕਰਕੇ ਕਲੈਕਸ਼ਨ ਦੇਖਣੀ ਹੈ, ਐਡਰੈਸ ਨੋਟ ਕਰ ਲਓ: ਅੰਮ੍ਰਿਤਸਰ ਸੁਲਤਾਨਵਿੰਡ ਪਿੰਡ, ਨੀਅਰ ਅਟਾਰੀ ਸਾਹਿਬ ਗੁਰਦੁਆਰਾ। ਸ਼ਾਪ ਦਾ ਨਾਮ ਹੈਗਾ ਜੀ ਠਾਠ ਬਾਠ ਕਲੈਕਸ਼ਨ। PreetMahal ਦਾ ਵੀ ਬੋਰਡ ਲੱਗਾ ਹੋਇਆ ਮਿਲ ਜਾਏਗਾ। ਤੇ ਜਿਹੜੀਆਂ ਭੈਣਾਂ ਨੇ ਸਾਡੇ ਕੋਲੋਂ ਲੈ ਕੇ ਸੂਟ ਸਟਿਚ ਕਰਾਉਣੇ ਆ, ਸਟਿਚ ਵੀ ਤੁਸੀਂ ਕਰਵਾ ਸਕਦੇ। ਬਹੁਤ ਘੱਟ ਰੇਟ ਦੇ ਵਿੱਚ ਜਿਹੜੀ ਹੈ ਸਟਿਚਿੰਗ ਕਰਕੇ ਦਿੱਤੀ ਜਾਏਗੀ। ਤੇ ਅੱਜ ਤੁਹਾਨੂੰ ਸੰਡੇ ਸਪੈਸ਼ਲ ਦੇ ਵਿੱਚ ਦੇਣੇ ਆ ਬਹੁਤ ਪਿਆਰੇ ਜਿਹੇ ਆਫਰ ਵਾਲੇ ਸੂਟ। ਲਓ ਜੀ, ਸਟਾਰਟ ਕਰਦੇ ਆ ਸੋਹਣੀ ਜਿਹੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ PreetMahal ਅੰਮ੍ਰਿਤਸਰ ਤੋਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਸੰਡੇ ਸਪੈਸ਼ਲ ਕਲੈਕਸ਼ਨ ਦੇ ਵਿੱਚ। ਅੱਜ ਤੁਹਾਨੂੰ ਦਿਆਂਗੇ ਬੜੇ ਪਿਆਰੇ ਜਿਹੇ ਸੂਟ ਫੈਂਡੀ ਸਿਲਕ ਤੇ। ਪਹਿਲਾਂ ਮੈਂ ਦਿਖਾਉਂਗੀ ਤਿੰਨ ਕਲਰ ਤੇ ਜਿਹੜਾ ਡਿਜ਼ਾਈਨ ਇੱਕ ਹੀ ਹੋਏਗਾ, ਕਲਰ ਤਿੰਨ ਆਣਗੇ ਸੂਟਾਂ ਦੇ। ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ ਹੋਣਗੇ। ਲਓ ਜੀ, ਸਟਾਰਟ ਕਰਦੇ ਹਾਂ ਪਹਿਲਾ ਕਲਰ ਤੇ ਪਹਿਲੇ ਡਿਜ਼ਾਈਨ ਤੋਂ। ਪਹਿਲਾ ਹੀ ਡਿਜ਼ਾਈਨ ਤੇ ਪਹਿਲਾ ਹੀ ਕਲਰ ਆਪਾਂ ਨੂੰ ਤੁਹਾਨੂੰ ਦਿਆਂਗੇ। ਬਹੁਤ ਜ਼ਿਆਦਾ ਸੋਹਣਾ ਜਿਹਾ ਕਲਰ ਆਏਗਾ। ਫੈਂਡੀ ਸਿਲਕ ਦਾ ਸੂਟ ਹੋਏਗਾ, ਚਮਕ ਤੁਹਾਨੂੰ ਨਜ਼ਰ ਆ ਰਹੀ ਹੋਏਗੀ ਪਿਓਰ ਦਾ। ਪੂਰਾ ਪਲੇਨ ਵਾਲੀ ਫੈਂਡੀ ਸਿਲਕ ਆਏਗੀ, ਬਹੁਤ ਜ਼ਿਆਦਾ ਸੋਹਣੀ ਜੀ। ਇਹਦੇ ਤੇ ਆਪਾਂ ਵਰਕ ਕਰਾਇਆ ਬਹੁਤ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਪਿਆਰਾ ਡਬਲ ਡਾਈ ਡਬਲ ਸ਼ੇਡਡ ਜੀ ਫੈਂਡੀ ਸਿਲਕ, ਤੁਹਾਨੂੰ ਪਤਾ ਸ਼ਾਈਨ ਪ੍ਰੋਪਰ ਆਏਗੀ। ਤੇ ਇਹ ਵਾਲਾ ਆਪਾਂ ਜਿਹੜਾ ਡਿਜ਼ਾਈਨ ਦੇ ਰਹੇ ਆ ਤੁਹਾਨੂੰ, ਇਹ ਵਾਲਾ ਤਿਆਰ ਕਰਕੇ ਬਹੁਤ ਜ਼ਿਆਦਾ ਸੋਹਣਾ ਆਏਗਾ। ਵੱਡੇ ਪਰ ਦੀ ਜਿਹੜੀ ਆ ਸੂਟ ਹੋਣਗੇ ਤੇ ਇਹ ਵਾਲਾ ਡਿਜ਼ਾਈਨ ਆਏਗਾ ਜੀ ਕਮਰ ਵਾਲਾ ਡਿਜ਼ਾਈਨ, ਜਿਹਨੂੰ ਆਪਾਂ ਪਾਕਟ ਵਾਲਾ ਵੀ ਡਿਜ਼ਾਈਨ ਬੋਲ ਦਿੰਦੇ ਆ, ਕਮਰ ਵਾਲਾ ਡਿਜ਼ਾਈਨ ਵੀ ਬੋਲ ਦਾਂਗੇ। ਗਲੇ ਦਾ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਆਪਣੇ ਅਕੋਰਡਿੰਗ ਗਲਾ ਘੇਰਾ ਬਣਾ ਸਕਦੇ ਜੇ। ਇਹਦੇ ਤੇ ਹੋਈ ਹੈ ਯੈਲੋ ਕਲਰ ਦੀ ਕਢਾਈ। ਬਹੁਤ ਜ਼ਿਆਦਾ ਰੇਟ ਘੱਟ ਮਿਲੇਗਾ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਹੋਏਗਾ ਸ਼ਿਪਿੰਗ ਫ੍ਰੀ ਦੇ ਨਾਲ। ਦੇਖੋ, ਮਾਰਕੀਟ ਦੇ ਵਿੱਚ 450 ਫੈਂਡੀ ਸਿਲਕ ਦਾ ਸੂਟ ਹੀ ਮਿਲ ਰਿਹਾ ਹੈ, ਆਪਾਂ ਤੁਹਾਨੂੰ ਕਢਾਈ ਕਰਕੇ 500 ਦੇ ਵਿੱਚ ਦੇਵਾਂਗੇ ਸ਼ਿਪਿੰਗ ਫ੍ਰੀ ਦੇ ਨਾਲ। ਔਰ ਜਿਹੜੀਆਂ ਭੈਣਾਂ ਨੇ ਵਾਈਟ ਦੁਪੱਟੇ ਲੈਣੇ ਆ, ਵਾਈਟ ਦੁਪੱਟੇ ਵੀ ਲੈ ਸਕਦੇ ਹੋ। ਇਹਨਾਂ ਨਾਲ ਆਪਾਂ ਲੈ ਆਏ ਆ ਜੀ ਥਾਨ ਔਰਗੈਂਜ਼ਾ ਪਿਓਰ ਦੁਪੱਟਿਆਂ ਦਾ, ਬਹੁਤ ਜ਼ਿਆਦਾ ਸੋਹਣਾ। ਜਿਸ ਤਰ੍ਹਾਂ ਕਿ ਫੈਂਡੀ ਸਿਲਕ ਨਾਲ ਤੁਹਾਨੂੰ ਪਤਾ ਹਮੇਸ਼ਾ ਔਰਗੈਂਜ਼ਾ ਦੁਪੱਟਾ ਜ਼ਿਆਦਾ ਸੋਹਣਾ ਲੱਗਦਾ, ਨਾਲੇ ਕੋਈ ਵੀ ਕਲਰ ਇਹਦੇ ਤੇ ਕਰਵਾ ਸਕਦੇ ਹੋ। ਬਹੁਤ ਪਿਆਰਾ ਜਿਹਾ ਪਲੇਨ ਔਰਗੈਂਜ਼ਾ 2.5 ਮੀਟਰ ਕੱਟ ਦਾ ਦੁਪੱਟਾ ਮਿਲੇਗਾ, ਸਿਰਫ ਤੇ ਸਿਰਫ 180 ਰੁਪਏ ਦਾ ਦੁਪੱਟਾ ਹੈਗਾ ਤੇ ਇਹ ਸੂਟ ਦੇ ਨਾਲ ਹੀ ਮਿਲੇਗਾ। ਐਕਸਟਰਾ ਜਿਨ੍ਹਾਂ ਨੇ ਦੁਪੱਟਾ ਲੈਣਾ, ਖਾਲੀ ਦੁਪੱਟੇ ਲੈਣੇ ਆ, ਫਿਰ ਉਹਨਾਂ ਨੂੰ ਸ਼ਿਪਿੰਗ ਪੇ ਕਰਨੀ ਪਏਗੀ। ਖਾਲੀ ਫ੍ਰੀ ਸ਼ਿਪਿੰਗ ਦੇ ਵਿੱਚ ਜਿਹੜਾ ਦੁਪੱਟਾ ਨਹੀਂ ਮਿਲੇਗਾ। ਸੂਟ ਦੇ ਨਾਲ ਐਡ ਕਰਾਓਗੇ ਦੁਪੱਟਾ ਤੇ ਜ਼ਰੂਰ ਤੁਹਾਨੂੰ ਇਹਦੇ ਵਿੱਚ ਹੀ ਇਨਕਲੂਡ ਮਿਲੇਗਾ। 500 ਦਾ ਸੂਟ ਤੇ 180 ਦਾ ਦੁਪੱਟਾ। ਇਹਦੇ ਤੁਹਾਨੂੰ ਸੇਮ ਜਿਹੜੀ ਆ ਪੀਲੇ ਕਲਰ ਦੀ, ਯਾਨੀ ਕਿ ਲੱਡੂ ਪੀਲੇ ਕਲਰ ਦੀ ਕਢਾਈ ਦੇ ਤੁਹਾਨੂੰ ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਦੂਜਾ ਕਲਰ ਆ ਗਿਆ ਜੀ, ਸੂਟ ਦਾ ਕਲਰ ਸੇਮ ਹੀ ਆਏਗਾ, ਕਢਾਈ ਦਾ ਕਲਰ ਚੇਂਜ ਹੋ ਜਾਏਗਾ। ਦੂਜੀ ਕਢਾਈ ਦਾ ਕਲਰ ਆ ਗਿਆ ਜੀ ਬਰਾਊਨ ਸ਼ੇਡ, ਬਹੁਤ ਜ਼ਿਆਦਾ ਸੋਹਣੀ ਜੀ, ਚੈੱਕ ਕਰੋ ਜੀ। ਇਹ ਬਰਾਊਨ ਸ਼ੇਡ ਦੀ ਉੱਪਰ ਕਢਾਈ ਆ ਜਾਏਗੀ, ਸੂਟ ਦਾ ਕਲਰ ਸੇਮ ਆਏਗਾ, ਕਢਾਈ ਜਿਹੜੀ ਬਰਾਊਨ ਸ਼ੇਡ ਦੀ ਆ ਜਾਏਗੀ। ਬਰਾਊਨ ਜੀ ਸ਼ੇਡ ਦੇ ਨਾਲ ਵੀ ਦੋ ਕਲਰ ਦੇ ਸੇਮ ਸੂਟ ਮਿਲ ਜਾਣਗੇ ਤੁਹਾਨੂੰ।
ਦੋ ਸੂਟ ਸੇਮ ਕਲਰ ਦੇ। ਤੀਜੀ ਕਢਾਈ ਦਾ ਕਲਰ ਆ ਗਿਆ ਜੀ ਫਰੋਜ਼ੀ ਕਲਰ ਦੀ ਕਢਾਈ। ਡਿਜ਼ਾਈਨ ਸੇਮ ਆਏਗਾ ਤੇ ਕਢਾਈ ਜਿਹੜੀ ਆ ਫਰੋਜ਼ੀ ਕਲਰ ਦੀ ਆ ਜਾਏਗੀ। ਸਟੱਫ ਵੀ ਤੁਹਾਨੂੰ ਸੇਮ ਮਿਲੇਗਾ, ਪਿਓਰ ਫੈਂਡੀ ਸਿਲਕ ਦਾ ਹੀ। ਸਟੱਫ ਵੀ ਸੇਮ ਕਲਰ ਮਿਲੇਗਾ ਤੇ ਕਲਰ ਆ ਜਾਏਗਾ ਫਰੋਜ਼ੀ। ਇਹਦੇ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਨੈਕਸਟ ਆ ਗਿਆ ਜੀ ਸੇਮ ਕਲਰ ਦਾ ਸੂਟ ਤੇ ਕਢਾਈ ਕਿਹੜੇ ਕਲਰ ਦੀ ਆ ਗਈ? ਔਰੇਂਜ ਕਲਰ ਦੀ। ਇਹਦੇ ਵੀ ਤੁਹਾਨੂੰ ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਰੇਟ ਸਿਰਫ ਤੇ ਸਿਰਫ 500 ਰੁਪਿਆ, ਸ਼ਿਪਿੰਗ ਫ੍ਰੀ ਦੇ ਨਾਲ। ਬਹੁਤ ਜ਼ਿਆਦਾ ਪਿਆਰੇ ਡਿਜ਼ਾਈਨ ਦੇ ਰਹੇ ਆ ਤੁਹਾਨੂੰ, ਬਹੁਤ ਯੂਨੀਕ ਤੇ ਬਹੁਤ ਜ਼ਿਆਦਾ ਸੋਹਣੇ ਜੇ। ਔਰੇਂਜ ਕਢਾਈ ਦੇ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਫਿਰ ਸੇਮ ਕਲਰ ਦਾ ਸੂਟ, ਵਾਈਨ ਮਰੂਨ ਜੀ, ਚੈਰੀ ਮਰੂਨ ਲਾ ਲਓ, ਵਾਈਨ ਕਲਰ ਲਾ ਲਓ, ਇਦਾਂ ਦੀ ਸ਼ੇਡ ਆਏਗੀ ਫੈਂਡੀ ਸਿਲਕ ਦੀ ਤੇ ਇਹਦੇ ਤੇ ਕਢਾਈ ਆ ਗਈ ਜੀ ਪਰਪਲ ਲੈਵੈਂਡਰ ਸ਼ੇਡ ਦੀ। ਇਹਦੇ ਵੀ ਤੁਹਾਨੂੰ ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਫਿਰ ਸੇਮ ਕਲਰ ਦਾ ਸੂਟ ਆ ਗਿਆ ਤੇ ਇਹਦੇ ਤੇ ਕਢਾਈ ਆ ਗਈ ਜੀ ਪਿੰਕ ਗਾਜਰੀ ਸ਼ੇਡ ਦੀ। ਸਟੱਫ ਪਿਓਰ ਫੈਂਡੀ ਸਿਲਕ ਦਾ, ਬਹੁਤ ਜ਼ਿਆਦਾ ਸੋਹਣਾ ਜਿਹਾ। ਇਹਦੇ ਤੇ ਆ ਗਈ ਜੀ ਪਿੰਕ ਗਾਜਰੀ ਸ਼ੇਡ ਦੀ ਕਢਾਈ। ਹੁਣ ਇਹ ਕਿੰਨੀਆਂ ਕਢਾਈਆਂ ਇੱਕੋ ਕਲਰ ਤੇ ਤੁਹਾਨੂੰ ਦਿਖਾਤੀਆਂ। ਜਿਹੜਾ ਵੀ ਕਲਰ ਲੈਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਜਲਦੀ ਜਲਦੀ ਬੁਕਿੰਗ ਕਰਾ ਲੈਣੀ ਹੈ। ਸੇਮ ਕਲਰ ਦੇ ਦੋ ਦੋ ਸੂਟ ਮਿਲ ਜਾਣਗੇ ਤੁਹਾਨੂੰ, ਬਹੁਤ ਜ਼ਿਆਦਾ ਸੋਹਣੇ ਜੇ। ਤੇ ਦੂਜਾ ਆਪਾਂ ਦੇਣ ਲੱਗੇ ਜੀ ਡਿਜ਼ਾਈਨ ਇਸੇ ਦੇ ਵਿੱਚ ਹੀ, ਫੈਂਡੀ ਸਿਲਕ ਦੇ ਵਿੱਚ ਹੀ ਦੂਜਾ ਕਲਰ ਆ ਗਿਆ ਜੀ ਬਲੂ ਸ਼ੇਡ ਦੇ ਵਿੱਚ। ਬਲੂ ਕਲਰ ਦਾ ਸੂਟ ਆ ਜਾਏਗਾ ਫੈਂਡੀ ਸਿਲਕ ਦਾ ਤੇ ਨਾਲ ਇਹਦੇ ਤੇ ਕਢਾਈ ਆ ਗਈ ਜੀ ਪਰਪਲ ਕਲਰ ਦੀ। ਚੈੱਕ ਕਰੋ ਜੀ, ਪਰਪਲ ਕਲਰ ਦੀ ਕਢਾਈ ਆ ਜਾਏਗੀ, ਬਹੁਤ ਜ਼ਿਆਦਾ ਸੋਹਣੀ ਜੀ। ਤੇ ਇਹਦੇ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਪਰਪਲ ਕਢਾਈ ਵਾਲੇ ਵੀ। ਫਿਰ ਸੇਮ ਕਲਰ ਦਾ ਸੂਟ ਆ ਗਿਆ ਬਲੂ ਕਲਰ ਦਾ, ਇਹਦੇ ਤੇ ਕਢਾਈ ਆ ਜਾਏਗੀ ਜੀ ਬਹੁਤ ਜ਼ਿਆਦਾ ਸੋਹਣੀ ਜੀ ਪੀਚ ਜੇ ਕਲਰ ਦੀ, ਪੀਚ ਪਿੰਕ ਸ਼ੇਡ ਦੀ ਕਲਰ ਕਢਾਈ। ਇਹਦੇ ਵੀ ਤੁਹਾਨੂੰ ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਰੇਟ ਸਿਰਫ ਤੇ ਸਿਰਫ 500 ਰੁਪਇਆ, ਸ਼ਿਪਿੰਗ ਫ੍ਰੀ ਦੇ ਨਾਲ। ਨੈਕਸਟ ਸੇਮ ਕਲਰ ਦਾ ਸੂਟ ਆ ਜਾਏਗਾ, ਇਹਦੇ ਤੇ ਕਢਾਈ ਆ ਜਾਏਗੀ ਜੀ ਔਰੇਂਜ ਕਲਰ ਦੀ। ਸੂਟ ਸੇਮ ਕਲਰ ਦਾ ਆਏਗਾ, ਇਹਦੇ ਤੇ ਕਢਾਈ ਆ ਜਾਏਗੀ ਔਰੇਂਜ ਕਲਰ ਦੀ। ਰੇਟ ਆਏਗਾ ਸਿਰਫ ਤੇ ਸਿਰਫ 500 ਰੁਪਇਆ, ਸਟੱਫ ਪਿਓਰ ਫੈਂਡੀ ਸਿਲਕ ਦਾ। ਇਹਦੇ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਫਿਰ ਸੇਮ ਕਲਰ ਦਾ ਸੂਟ ਆ ਜਾਏਗਾ ਜੀ, ਇਹਦੇ ਤੇ ਕਢਾਈ ਆ ਜਾਏਗੀ ਜੀ ਲੱਡੂ ਪੀਲੇ ਕਲਰ ਦੀ। ਇਹਦੇ ਵੀ ਤੁਹਾਨੂੰ ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਬਹੁਤ ਜ਼ਿਆਦਾ ਪਿਆਰੇ ਸੂਟ ਨੇ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ, ਫੈਂਡੀ ਸਿਲਕ ਦਾ ਸੂਟ ਮਿਲ ਰਿਹਾ ਹੈ। ਫਿਰ ਸੇਮ ਕਲਰ ਦਾ ਆ ਜਾਏਗਾ ਜੀ ਸੂਟ, ਇਹਦੇ ਤੇ ਕਢਾਈ ਆ ਜਾਏਗੀ ਜੀ ਬਰਾਊਨ ਕਲਰ ਦੀ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਦੇ ਰਹੇ ਆ ਤੁਹਾਨੂੰ ਕਢਾਈਆਂ ਦੇ ਵੱਖਰੇ ਵੱਖਰੇ। ਤੇ ਫਿਰ ਸੇਮ ਕਲਰ ਦਾ ਸੂਟ ਆ ਜਾਏਗਾ, ਇਹਦੇ ਤੇ ਆ ਜਾਏਗੀ ਜੀ ਪਿੰਕ ਗਾਜਰੀ ਸ਼ੇਡ, ਜਿਹੜਾ ਮੈਂ ਤੁਹਾਨੂੰ ਨੀਚੇ ਦਿਖਾਤਾ। ਰੇਟ ਸਿਰਫ ਤੇ ਸਿਰਫ 500 ਰੁਪਿਆ ਤੇ ਫੈਂਡੀ ਸਿਲਕ ਦਾ ਸੂਟ ਜੇ। ਫਿਰ ਆ ਜਾਏਗਾ ਜੀ, ਕਲਰ ਆ ਗਿਆ ਜੀ ਬਹੁਤ ਜ਼ਿਆਦਾ ਸੋਹਣਾ ਜਿਹਾ ਫਰੋਜ਼ੀ ਕਲਰ। ਇਹ ਤੁਹਾਨੂੰ ਰਾਇਲ ਬਲੂ ਦਿਖਾਇਆ ਹੈ, ਫਿਰ ਇਹ ਆ ਗਿਆ ਫਰੋਜ਼ੀ ਸੀ ਗ੍ਰੀਨ ਟਾਈਪ। ਇਹਦੇ ਤੇ ਆ ਜਾਏਗੀ ਬਰਾਊਨ ਕਲਰ ਦੀ ਕਢਾਈ। ਇਹਦੇ ਵੀ ਤੁਹਾਨੂੰ ਦੋ ਤਿੰਨ ਸੂਟ ਇੱਕੋ ਜਿਹੇ ਮਿਲ ਜਾਣਗੇ। ਫਿਰ ਆ ਗਿਆ ਜੀ ਸੇਮ ਕਲਰ ਦਾ ਸੂਟ ਫਿਰ ਤੋਂ ਆ ਜਾਏਗਾ, ਇਹਦੇ ਤੇ ਆ ਜਾਏਗੀ ਪਰਪਲ ਕਲਰ ਦੀ ਕਢਾਈ। ਇਹਦੇ ਵੀ ਤੁਹਾਨੂੰ ਦੋ ਤਿੰਨ ਸੂਟ ਮਿਲ ਜਾਣਗੇ ਇੱਕੋ ਜਿਹੇ ਪਰਪਲ ਕਲਰ ਦੀ ਕਢਾਈ ਦੇ ਨਾਲ। ਫਿਰ ਆ ਜਾਏਗਾ ਜੀ ਬਹੁਤ ਜ਼ਿਆਦਾ ਸੋਹਣਾ ਜਿਹਾ ਔਰੇਂਜ ਕਲਰ ਦੀ ਕਢਾਈ ਦੇ ਨਾਲ। ਔਰੇਂਜ ਕਲਰ ਦੀ ਕਢਾਈ ਆ ਜਾਏਗੀ, ਇਹਦੇ ਵੀ ਤੁਹਾਨੂੰ ਦੋ ਤਿੰਨ ਸੂਟ ਮਿਲ ਜਾਣਗੇ। ਫਿਰ ਆ ਜਾਏਗੀ ਜੀ ਸੇਮ ਕਲਰ ਦਾ ਸੂਟ ਤੇ ਇਹਦੇ ਤੇ ਕਢਾਈ ਆ ਜਾਏਗੀ ਪਿੰਕ ਗਾਜਰੀ ਸ਼ੇਡ ਦੀ। ਇਹਦੇ ਵੀ ਤੁਹਾਨੂੰ ਦੋ ਤਿੰਨ ਸੂਟ ਮਿਲ ਜਾਣਗੇ। ਹੁਣ ਸੂਟ ਦਾ ਕਲਰ ਇਹੀ ਆਏਗਾ, ਸੂਟ ਦਾ ਕਲਰ ਇਹੀ ਆਏਗਾ ਤੇ ਡਿਜ਼ਾਈਨ ਆਪਾਂ ਇਹ ਕਰਵਾ ਲਿਆ ਜੇ।
ਸੂਟ ਦਾ ਕਲਰ ਸੇਮ ਹੀ ਆਏਗਾ, ਸਟੱਫ ਪਿਓਰ ਫੈਂਡੀ ਸਿਲਕ ਦਾ ਆਏਗਾ। ਗਲੇ ਬਿਲਕੁਲ ਨਹੀਂ ਬਣੇ, ਸਿਰਫ ਕਲੀਆਂ ਆਣਗੀਆਂ ਉੱਪਰ ਨੂੰ ਤੇ ਇਹ ਵਾਲਾ ਘੇਰਾ ਆਏਗਾ ਜੀ। ਇਹ ਵਾਲਾ ਡਿਜ਼ਾਈਨ ਜੇ, ਇਹ ਵੀ ਤੁਹਾਨੂੰ 500 ਰੁਪਏ 'ਚ ਮਿਲੇਗਾ ਸ਼ਿਪਿੰਗ ਫ੍ਰੀ ਦੇ ਨਾਲ। ਇਹਦੇ ਵੀ ਤੁਹਾਨੂੰ ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਫਿਰ ਸੇਮ ਕਲਰ ਦਾ ਸੂਟ ਆ ਜਾਏਗਾ ਤੇ ਇਦਾਂ ਹੀ ਜਿਹੜਾ ਘੇਰੇ ਤੇ ਕਢਾਈ ਹੋਈ ਆ, ਉਹ ਪਰਪਲ ਕਲਰ ਦੇ ਵਿੱਚ ਆ ਜਾਏਗੀ। ਇਹਦੇ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ, ਰੇਟ ਸਿਰਫ ਤੇ ਸਿਰਫ 500 ਰੁਪਿਆ। ਪਰਪਲ ਕਲਰ ਦਾ ਦੁਪੱਟਾ ਲੈ ਸਕਦੇ ਜੇ। ਦੁਪੱਟਾ ਤੁਹਾਨੂੰ ਵਾਈਟ ਔਰਗੈਂਜ਼ਾ ਦਾ ਦਿਖਾਇਆ ਹੈ, 180 ਦਾ ਨਾਲ ਐਡ ਕਰਵਾ ਸਕਦੇ ਜੇ। ਦੁਪੱਟਾ ਵੀ 2.5 ਮੀਟਰ ਕੱਟ ਪੂਰੀ ਮਿਲੇਗੀ ਦੁਪੱਟੇ ਦੀ, ਕਿਉਂਕਿ ਦੁਪੱਟੇ ਦੇ ਥਾਨ ਨੇ ਸਾਡੇ ਕੋਲ। ਇਹਦੇ ਤੇ ਆ ਜਾਏਗੀ ਜੀ ਚੈਰੀ ਮਰੂਨ ਕਲਰ ਦੀ ਕਢਾਈ। ਦੋ ਸੂਟ ਇੱਕੋ ਜਿਹੇ ਮਿਲ ਜਾਣਗੇ। ਸੇਮ ਕਲਰ ਦਾ ਫਰੋਜ਼ੀ ਕਲਰ ਦਾ ਸੂਟ ਆ ਜਾਏਗਾ, ਇਹਦੇ ਤੇ ਕਢਾਈ ਆ ਜਾਏਗੀ ਜੀ ਲੱਡੂ ਪੀਲੇ ਕਲਰ ਦੀ, ਸਟੱਫ ਪਿਓਰ ਫੈਂਡੀ ਸਿਲਕ ਦਾ। ਫਿਰ ਆ ਜਾਏਗਾ ਜੀ ਸੇਮ ਕਲਰ ਦਾ ਸੂਟ ਆ ਜਾਏਗਾ, ਇਹਦੇ ਤੇ ਕਢਾਈ ਆ ਜਾਏਗੀ ਜੀ ਬਹੁਤ ਜ਼ਿਆਦਾ ਸੋਹਣੀ ਜੀ। ਕਿਹੜੇ ਕਲਰ ਦੀ ਆਏਗੀ ਇਹਦੇ ਤੇ? ਪਿੰਕ ਕਲਰ ਦੀ। ਫਿਰ ਲਾਸਟ ਸੂਟ ਆ ਜਾਏਗਾ ਜੀ, ਇਹਦੇ ਤੇ ਕਢਾਈ ਆ ਜਾਏਗੀ ਬਹੁਤ ਜ਼ਿਆਦਾ ਸੋਹਣੀ ਜੀ ਰਸਟ ਜੀ ਸ਼ੇਡ ਦੀ, ਰਸਟ ਸ਼ੇਡ ਦੀ ਆ ਜਾਏਗੀ ਇਹਦੇ ਤੇ ਕਢਾਈ। ਸੇਮ ਕਲਰ ਦੇ ਦੋ ਦੋ ਸੂਟ ਮਿਲ ਜਾਣਗੇ, ਰੇਟ ਸਿਰਫ ਤੇ ਸਿਰਫ 500। ਦੁਪੱਟੇ ਇੱਕ ਵਾਰ ਫਿਰ ਤੋਂ ਦੇਖ ਲਓ ਜੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਏਗਾ, 2.5 ਮੀਟਰ ਕੱਟ ਪੂਰੀ ਦੁਪੱਟੇ ਦੀ ਮਿਣਤੀ ਮਾਰ ਕੇ ਮਿਲੇਗੀ। 180 ਦਾ ਦੁਪੱਟਾ ਨਾਲ ਤੁਸੀਂ ਐਡ ਕਰਵਾ ਸਕਦੇ ਜੇ। ਫਿਰ ਆ ਗਿਆ ਜੀ ਸੂਟ ਕਿਹੜਾ ਤੁਹਾਨੂੰ ਦਿਆਂਗੇ ਗਲਾਸ ਸ਼ਿਮਰ ਦੇ ਉੱਪਰ। ਗਲਾਸ ਸ਼ਿਮਰ ਦਾ ਸੇਮ ਕਲਰ ਦਾ, ਯਾਨੀ ਕਿ ਗੋਲਡਨ ਸ਼ੇਡ ਦੇ ਸੂਟ ਆਏਗਾ, ਗੋਲਡਨ ਕਲਰ ਦਾ ਸੂਟ ਆਏਗਾ, ਆਲ ਓਵਰ ਸੂਟ ਹੋਏਗਾ ਤੇ ਇਹਦੇ ਤੇ ਵੀ ਡਿਜ਼ਾਈਨ ਬੜਾ ਖੂਬਸੂਰਤ ਹੈ। ਇਹ ਵੀ ਤੁਹਾਨੂੰ 500 ਰੁਪਏ ਚ ਮਿਲੇਗਾ। ਡਾਰਕ ਗੋਲਡਨ, ਲਾਈਟ ਗੋਲਡਨ ਦੇ ਵਿੱਚ ਆਲ ਓਵਰ ਸੂਟ ਆਏਗਾ। ਚੈੱਕ ਕਰੋ ਡਿਜ਼ਾਈਨ ਕਿੰਨਾ ਖੂਬਸੂਰਤ। ਇਹਦੇ ਵੀ ਤੁਹਾਨੂੰ ਸੇਮ ਕਲਰ ਦੇ ਦੋ ਦੋ ਸੂਟ ਮਿਲ ਜਾਣਗੇ। ਬਹੁਤ ਪਿਆਰਾ ਜਿਹਾ ਜਿਹੜਾ ਇਹ ਤੁਹਾਨੂੰ ਗਲਾਸ ਸ਼ਿਮਰ ਦਾ ਜਿਹੜਾ ਇਹ ਸੂਟ ਮਿਲ ਰਿਹਾ ਹੈ। ਇਹ ਵੀ 500 ਰੁਪਏ ਦਾ ਸੂਟ ਹੋਏਗਾ ਸ਼ਿਪਿੰਗ ਫ੍ਰੀ ਦੇ ਨਾਲ। ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਫਿਰ ਸੇਮ ਕਲਰ ਦਾ ਸੂਟ ਆਏਗਾ, ਇਹਦੇ ਤੇ ਆਪਾਂ ਕਢਾਈ ਕਰਵਾ ਲਈ ਹੈ ਜੀ ਬਲੂ ਕਲਰ ਦੀ। ਇਹਦੇ ਤੇ ਆ ਗਈ ਜੀ ਬਲੂ ਕਲਰ ਦੀ ਕਢਾਈ ਸਾਰੀ ਤੇ ਬਲੂ ਕਲਰ ਦਾ ਤੁਸੀਂ ਇਹਦੇ ਨਾਲ ਦੁਪੱਟਾ ਡਾਈ ਕਰਵਾ ਸਕਦੇ ਜੇ। ਲਓ ਜੀ, ਚੈੱਕ ਕਰੋ, ਬਲੂ ਕਲਰ ਦੀ ਕਢਾਈ ਆ ਜਾਏਗੀ। ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਫਿਰ ਆ ਜਾਏਗੀ ਜੀ ਸੇਮ ਕਲਰ ਦਾ ਜਿਹੜਾ ਹੈ ਗਲਾਸ ਸ਼ਿਮਰ ਦਾ ਤੁਹਾਨੂੰ ਸੂਟ ਮਿਲ ਜਾਏਗਾ ਆਲ ਓਵਰ ਤੇ ਇਹਦੇ ਤੇ ਕਢਾਈ ਆ ਜਾਏਗੀ ਜੀ ਚੈਰੀ ਮਰੂਨ ਸ਼ੇਡ ਦੀ, ਚੈਰੀ ਮਰੂਨ ਸ਼ੇਡ ਦੀ ਕਢਾਈ ਆ ਜਾਏਗੀ। ਫਿਰ ਇਹਦੇ ਵੀ ਤੁਹਾਨੂੰ ਦੋ ਸੂਟ ਸੇਮ ਮਿਲ ਜਾਣਗੇ। ਫਿਰ ਸੇਮ ਕਲਰ ਦਾ ਸੂਟ ਆ ਜਾਏਗਾ, ਇਹਦੇ ਤੇ ਕਢਾਈ ਆ ਜਾਏਗੀ ਜੀ ਰਾਇਲ ਬਲੂ ਕਲਰ ਦੀ, ਰਾਇਲ ਬਲੂ ਕਲਰ ਦੀ ਕਢਾਈ ਆਏਗੀ। ਰੇਟ ਸਿਰਫ ਤੇ ਸਿਰਫ 500 ਰੁਪਿਆ। ਵਾਈਟ ਦੁਪੱਟਾ ਜਿਨ੍ਹਾਂ ਨੇ ਲੈਣਾ ਹੈ ਲੈ ਸਕਦੇ ਹੋ, ਰਾਇਲ ਬਲੂ ਕਲਰ ਦਾ ਜਾਂ ਦੁਪੱਟਾ ਡਾਈ ਕਰਵਾ ਸਕਦੇ ਜੇ ਨਾਲ, ਜਿਨ੍ਹਾਂ ਨਾਲ ਕੰਟਰਾਸਟ ਕਢਾਈਆਂ ਨਾਲ ਕੰਟਰਾਸਟ ਦੁਪੱਟੇ ਕਰਵਾ ਸਕਦੇ ਜੇ। ਲਾਸਟ ਕਲਰ ਆ ਗਿਆ ਜੀ ਵਾਈਨ ਕਲਰ, ਸੇਮ ਇਹੀ ਡਿਜ਼ਾਈਨ ਆਏਗਾ, ਕਲਰ ਆਏਗਾ ਜੀ ਵਾਈਨ। ਇਹ ਸਾਰਾ ਸਟਾਕ ਜਿੰਨਾ ਤੁਹਾਨੂੰ ਅੱਜ ਵੀਡੀਓ 'ਚ ਦਿਖਾਇਆ, ਸਿਰਫ ਤੇ ਸਿਰਫ 500 ਰੁਪਏ ਦਾ ਪਏਗਾ ਸ਼ਿਪਿੰਗ ਫ੍ਰੀ ਦੇ ਨਾਲ। ਦੁਪੱਟਾ ਜਿਨ੍ਹਾਂ ਨੇ ਲੈਣਾ ਹੈ, ਦੁਬਾਰਾ ਤੋਂ ਚੈੱਕ ਕਰ ਲਓ ਜੀ। ਔਰਗੈਂਜ਼ਾ ਦਾ ਪਲੇਨ ਦੁਪੱਟਾ ਮਿਲੇਗਾ 2.5 ਮੀਟਰ ਕੱਟ ਦੇ ਨਾਲ, 180 ਰੁਪਏ ਦਾ ਸ਼ਿਪਿੰਗ ਫ੍ਰੀ ਦੇ ਨਾਲ। ਜਿਹੜਾ ਵੀ ਸੂਟ ਲੈਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਕਰਾ ਲੈਣੀ ਆ। ਵੀਡੀਓ ਸੋਹਣੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।